ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਆ ਤੁਹਾਨੂੰ ਮਿਲਾਉਣਾ ਇੱਕ ਬੰਦੇ ਨੂੰ, ਢੋਲੀ ਦਿੱਤੀ ਆ ਬੰਦੇ ਤੋਂ ਆਪਾਂ ਨੇ ਤੋਂ। ਕਿਉਂ ਨਿੱਕੇ, ਹਵਾ ਹਵਾ ਚੱਕ ਲਈ, ਇਹਦਾ ਅਸੀਂ ਫੰਕਸ਼ਨ ਕਰੀ ਜਾਂਦੇ ਹੈਗੇ।
ਨਾ ਕਰਨ
ਕਿਉਂ ਨਿੱਕੇ, ਕੀ ਕਹਿੰਦਾ ਬੰਦੇ ਜਾਲੀ ਆਪਾਂ ਹੈ?
ਨਹੀਂ, ਬੰਦੇ ਤਾਂ ਅਸਲੀ ਹੋ, ਕੰਮ ਜਾਲੀ
ਕੰਮ ਜਾਲੀ ਨੇ।
ਬੰਦੇ ਸਹੀ ਹੋ,
25 ਲੀਟਰ ਵਾਲਾ ਢੋਲਾ ਆਪਣਾ ਇਹ।
ਧਾਕੜ ਬੰਦੇ।
ਧਾਕੜ ਬੰਦੇ ਆ। ਮੰਨ ਗਿਆ ਬਾਈ ਵੀ, ਮੰਨ ਗਿਆ ਹੈ
ਉਹ ਨਾ ਮੇਰੀ ਗੱਲ
ਟਰੈਕਟਰਾਂ ਦੇ ਮੂਹਰੇ ਵੀ ਧਾਕੜੀ ਲਿਖਾ ਕੇ ਰੱਖਦੇ ਆ ਅਸੀਂ।
ਓਏ।
ਇੱਥੇ ਤੱਕ 5 ਲੀਟਰ, 10, 15, 20, 25।
ਟਰੈਕਟਰ ਮੂਹਰੇ ਵੀ ਧਾਕੜ ਲਿਖਿਆ ਹੋਇਆ ਸੀ ਨੇ ਵੀ। ਲਵੇ ਵਾਲਿਆਂ ਨੂੰ ਕਹਿ ਦਿਓ ਸਾਰਿਆਂ ਨੂੰ ਵੀ ਉਹਦੇ ਕੰਨ ਬੰਦ ਕਰ ਲਓ, ਚਲਾ ਰਹੇ ਹੁਣ ਵੀ।
ਹਲੇ ਕੁਛ ਨਾ ਕਰੋ,
ਇੰਨੀ ਆਵਾਜ਼ ਨਹੀਂ ਕਰਦਾ ਇਹ।
ਕਰਦਾ ਨਹੀਂ। ਲੋ ਇਹਨੂੰ
ਤੈਨੂੰ ਸਟਾਰਟ ਕਰਨਾ ਸਿਖਾਉਣਾ ਹੁਣ ਲੈ।
ਸਟਾਰਟ ਕਰ, ਬੰਦ
JALLI_YOUTUBER ਆਪ ਵਗ ਗਿਆ, ਕਹਿੰਦੇ ਹੁਣ ਸਟਾਰਟ ਕਰਨਾ।
ਇੱਥੇ
ਹਾਂ, ਬੰਦ ਕਰ, ਬੰਦ ਕਰ, ਦੁਬਾਰਾ ਸਟਾਰਟ ਕਰ।
ਬੰਦ ਕਰ ਦੇ, ਦੁਬਾਰਾ ਸਟਾਰਟ।
ਆ ਦੇ।
ਪਿੱਛੇ ਲਾ, ਪੂਰਾ ਜ਼ੋਰ ਤਾਂ ਲਾ ਉਹਦੇ ਵਾਲਾ।
ਹਾਂ,
ਫਿਰ ਪਤਾ ਵੀ ਲੱਗੇ। ਲੈ ਹੁਣ ਦੇਖ,
ਬੰਦ ਕਰ। ਹਾਂ, ਬੰਦ ਕਰ।
ਬਣ ਗਈ ਗੱਲ, ਸਿੱਖ ਗਏ।
ਇਹਦੀ ਸਟਾਰਟਿੰਗ ਇੰਨੀ ਵਧੀਆ ਹੈ।
ਚੱਲ
ਬਸ ਛੱਡ ਦੇ ਤੂੰ ਹੁਣ, ਰਹਿਣ ਦੇ, ਹੁਣ ਨਾ ਕਰ,
ਦੱਸ ਜਾ ਕੇ
ਚੱਲ, ਚੱਕ ਦੇ ਦੇ ਸੁਣਾ।
ਹੁਣ ਗੱਲ ਕਰ।
ਹਾਂਜੀ,
ਇਹਦੀ ਸਟਾਰਟਿੰਗ ਇੰਨੀ ਕੁ ਵਧੀਆ ਹੈ,
ਅੱਛਾ ਜੀ,
ਪੂਰਾ ਜ਼ੋਰ ਲਾ ਕੇ ਮਾਰ,
ਕਿਵੇਂ ਦੇਖ ਲਿਆ ਸਟਾਰਟਿੰਗ ਪੂਰੀ ਨਹੀਂ, ਬੰਦਾ ਸਟਾਰਟ ਕਰਦੀ ਮਰ ਜਾਂਦਾ ਹੁੰਦਾ। ਬਹੁਤ ਵਧੀਆ ਸਟਾਰਟਿੰਗ ਹੈ ਇਹਦੀ।
ਬਾਕੀ ਹੌਲੀ ਹੌਲੀ ਭੇਤ ਆਉਂਦਾ। ਪੁੱਠੇ ਗੇਅਰ ਵਾਲੇ ਵਾਂਗੂ ਜੋ ਕੇਰਾ ਭੇਤ ਆ ਗਿਆ ਉਹਦੀ।
ਨਾ ਨਾ, ਇਹਦੀ ਸਟਾਰਟਿੰਗ ਬਹੁਤ ਜ਼ਿਆਦਾ ਨਜਾਇਜ਼ ਵਧੀਆ। ਤੇ ਜਿਹਦੀ ਸਟਾਰਟਿੰਗ ਵਧੀਆ ਹੋਵੇ ਉਹਨੇ ਕੰਮ ਵੀ ਕਰਨਾ ਵਧੀਆ, ਇਹਦਾ ਪ੍ਰੈਸ਼ਰ ਵੀ ਵਧੀਆ। ਦੇਖ ਲੈਣਾ ਤੁਸੀਂ, ਕੁਆਲਿਟੀ ਪੂਰੀ ਜ਼ਬਰਦਸਤ ਹੈ।
ਠੀਕ ਹੈ ਜੀ।
ਦੇਖ ਬਾਈ, ਫਲਸੀ ਉਰੇ ਖੁੱਲਿਆ ਵੀ ਹੋਇਆ ਦੇਖ, ਠੀਕ ਹੈ।
ਹਾਂ ਹਾਂ, ਇੱਧਰ ਇੰਜਨ ਤੇ ਵੀ ਉਰੇ ਉਹਦੇ ਪੰਪ ਤੇ ਵੀ ਉਹ ਦੇਖੋ ਮਿੱਤਰੋ।
ਉਸ ਤੋਂ ਬਾਅਦ ਇੱਧਰ ਆ ਜਾ, ਤੇ ਨਾ ਪੰਪ ਤੇ ਵੀ ਖੁੱਲਿਆ ਹੋਇਆ ਉਹਦੇ, ਠੀਕ ਹੈ ਨਾ, ਖੁੱਲਿਆ ਨਾ।
ਹਾਂ
ਕੁਆਲਿਟੀ ਵਧੀਆ, ਪ੍ਰੈਸ਼ਰ ਤੁਸੀਂ ਚੈੱਕ ਕਰ ਲਿਆ। ਹੁਣ ਦੁਬਾਰਾ ਆਪਾਂ ਇਹਦਾ ਪ੍ਰੈਸ਼ਰ ਚੈੱਕ ਕਰਾਉਂਦੇ ਹਾਂ ਤੁਹਾਨੂੰ।
ਹਾਂ, ਚਲੋ।
ਮਾਰਦੇ ਇੰਜਨ
ਇਹ ਵੀਡੀਓ ਬਣਾ
ਹਾਂ ਹਾਂ, ਚਲਾ ਦੇ।
ਚਲਾ ਦੀ।
ਸਟਾਰਟ ਵੀ ਮਾੜੇ ਨਾ ਹੋ ਜਾਂਦੇ ਤਾਂ ਦੇਖੋ,
ਇੱਕ ਮਿੰਟ ਇਹਦਾ। ਹੁਣ ਇੱਧਰ ਆ ਜਾ,
ਹਾਂ,
ਚਲ ਫਸ ਗਈ, ਪੱਟੇ ਫਸੇ ਨੇ ਚੱਕ।
ਪਟੇ ਫਸ ਗਏ, ਪਟੇ ਦੇਖ ਕੇ।
ਚੱਲ ਚੱਲ ਚਲੋ ਉੱਪਰ ਚੱਕੋ, ਉੱਪਰ ਚੱਕ, ਇੱਧਰ ਘੁਮਾਇਓ ਪੂਰਾ, ਪੂਰਾ ਪੂਰਾ ਘੁਮਾਇਓ।
ਚੱਕ ਚੱਕ ਮਾਰਦਾ ਕਿੱਕ
ਹੁਣ ਇਹਨੂੰ ਸਟਾਰਟ ਕਰ,
ਕਰਦਾ ਰੇਸ਼ਾ
ਕਰ ਕੁਛ। ਇਹ
ਦੇਖੋ ਮਿੱਤਰੋ, ਪਹਾਰਾ ਦੇਖੋ ਕਿੰਨਾ ਜ਼ਿਆਦਾ, ਬਹੁਤ ਜ਼ਿਆਦਾ ਪਹਾਰਾ ਹੈਗਾ।
ਪ੍ਰੈਸ਼ਰ ਵਧੀਆ,
ਦੇਖੋ ਛੱਤ ਤੱਕ ਜਾਂਦਾ ਹੈਗਾ।
40 ਲੀਟਰ ਬਹੁਤ ਆ।
ਬਹੁਤ ਆਣਾ ਉਹ ਪਹਾਰਾ ਦਾ, ਪ੍ਰੈਸ਼ਰ ਬਹੁਤ ਜ਼ਿਆਦਾ।
ਹੱਥ ਦੇ ਬਾਲ ਡੰਗਰ ਕਰਿਆ ਹੋਇਆ। ਹਾਂ, ਇਹਦਾ ਦੇਖ ਲਿਆ। ਬਾਈ ਬਹੁਤ ਵੱਡੇ ਦਿਲ ਦਾ ਗਏ, ਸਾਨੂੰ ਕਹਿੰਦਾ ਗੰਨਾ ਵੀ ਤੁਹਾਨੂੰ ਇੱਕ ਉਹ ਦਊਂਗਾ, ਇੱਕ ਆਹ ਗੰਨ ਦਊਂਗਾ, ਨਾਲੇ ਗਿਫਟ ਦਿੱਤਾ ਸਾਨੂੰ।
ਦੋ ਗੰਨਾ ਦੇਊ,
ਇਹ ਸਾਨੂੰ ਗੰਨ ਦਾ ਗਿਫਟ ਦਿੱਤਾ ਹੈਗਾ।
ਦੋ ਗੰਨਾ ਦੇਊ ਬਈ।
ਬਾਈ ਦਾ ਬਹੁਤ ਵੱਡਾ ਦਿਲ ਆ।
ਤੇਲ ਦੀ ਟੈਂਕੀ ਅੱਧੀ ਕਰਕੇ ਦਿੱਤੀ ਹੈ, ਦੇਖ ਆ ਵੀ ਦਿਖਾ ਲਿਆ ਕੇ ਦਿਖਾ ਇੱਧਰ।
ਹਾਂ, ਤੇਲ ਦੀ ਟੈਂਕੀ ਦੇਖੋ, ਤੇਲ ਦੀ ਟੈਂਕੀ ਵੀ ਦੇਖੋ ਅੱਧੀ ਕਰਤੀ।
ਆਪਦੀ ਤਸੱਲੀ ਕਰਕੇ ਫੇਰ ਦੇਊ ਇਹ।
ਹਾਂ,
ਸ਼ਰਮਾ ਸਪਰੇ ਪੰਪ ਮਾਨਸਾ, 98782 50348।
ਨੰਬਰ ਬੁਲਾ ਬਾਈ।
ਬੋਲ ਓਏ, ਆ ਬੋਲ।
ਬਾਈ ਨੰਬਰ ਦੱਸ ਤੇਰਾ ਜੇ ਕਿਸੇ ਨੇ ਢੋਲੀ ਲੈਣੀ।
ਹਾਂ, ਨੰਬਰ ਤੂੰ ਆਪ ਬੋਲ ਦੇ।
ਸ਼ਰਮਾ ਸਪਰੇ ਪੰਪ ਮਾਨਸਾ ਬਾਈ, ਜੇ ਕਿਸੇ ਨੇ ਪੰਪ ਲੈਣਾ ਹੈ ਤਾਂ ਆਪਣਾ ਨੰਬਰ ਨੋਟ ਕਰ ਲਓ, 98782 50348, ਸ਼ਰਮਾ ਸਪਰੇ ਪੰਪ।
ਠੀਕ ਹੈ, ਦੱਸ ਬਾਈ। ਠੀਕ ਹੈ, ਬਾਕੀ ਬਾਈ ਆਪਾਂ ਨੰਬਰ ਲਿਖ ਕੇ ਵੀ ਲਾ ਦਾਂਗੇ ਥੱਲੇ, ਉੱਥੋਂ ਵੀ ਤੁਸੀਂ ਕੰਟੈਕਟ ਕਰ ਲਿਓ। ਜੇ ਤੁਸੀਂ ਐਂ ਵੀ ਡਾਇਲ ਕਰ ਲਿਓ ਜਿਹਨੇ ਦੇਖ ਕੇ, ਨਹੀਂ ਤੁਹਾਨੂੰ ਆਪਾਂ ਲਿਖ ਕੇ ਥੱਲੇ ਜ਼ਰੂਰ ਲਾਵਾਂਗੇ ਵੀਡੀਓ ਦੇ ਉੱਤੇ ਆਪਣੀ ਤੇ, ਉੱਥੋਂ ਦੇਖ ਲਿਓ, ਸੰਪਰਕ ਕਰਿਓ ਜ਼ਰੂਰ। ਆਪਣਾ ਨਾਂ ਲੈ ਦਿਓ ਆ ਕੇ ਬਾਈ ਲਵੇ ਵੀ JALLI_YOUTUBER ਤੋਂ ਦੇਖ ਕੇ ਆਏਗੇ ਜੀ, ਫਿਰ ਆਪਾਂ ਨੂੰ ਬਾਈ ਦੱਸੂਗਾ ਵੀ ਹਾਂ ਆਪਣੇ ਸਬਸਕ੍ਰਾਈਬਰ ਪਹੁੰਚੇ ਨੇਗੇ। ਰਿਆਇਤ ਕਰਦੀ ਚੰਗਾ ਬਾਈ ਆਪਣਾ ਬੰਦਾ ਜਿਹੜਾ ਆਇਆ ਉਰੇ।
ਓਕੇ ਵੀਰੇ।
ਉਹ ਬੰਦਿਆਂ ਦਾ ਜ਼ੋਰ ਲੱਗਿਆ ਹੋਇਆ, ਘਾਰੇ ਪੈ ਰਹੇ ਨੇ ਦੇਖੋ, ਜੀਰੀ ਜੋ ਚੱਕ ਰਹੇ ਨੇ ਘਰੇ, ਖਾਲ ਪਰ ਇੱਧਰ ਬਚਤ ਰਹੇਗੀ ਤਾਂ ਕਰਕੇ ਕਹੋ ਲੱਗ ਰਿਹਾ ਜੋਬਰ। ਇਹਦੇ ਵਾਲਾ ਕੰਮ ਵੱਡਾ ਹੈ, ਦਿਖਾਉਣੇ ਆ ਤੁਹਾਨੂੰ ਇਹਦੇ ਵਾਲਾ ਵੀ। ਚੱਲਦੀ ਦੇਖੋ ਕਹੀ, ਚੱਲਦੀ ਦੇਖੋ, ਕਹੀ ਦਾ ਕਮਾਲ ਹੈ ਇਹ, ਕਹੀ ਦਾ ਹੈ ਓਏ, ਕਾਹਦਾ ਕਮਾਲ ਹੈ?
ਮਾਲ ਦਾ ਮੀਂਹ ਦਾ ਇਹ ਸਾਰਾ ਕਰਿਆ ਹੋਇਆ।
ਅੱਛਾ ਜੀ,
ਹੂੰ।
ਪੂਰਾ ਜ਼ੋਰ ਲੱਗਾ ਕੋ ਮੜਦਾ ਇੱਧਰ। ਓ ਅੱਜ ਤਾਂ ਇਹਨਾਂ ਨੂੰ ਰੀਨੇਰਾ ਹੋ ਜੂਗਾ, ਕੱਲ ਤੇ ਰੱਖ ਦੇ ਇੱਧਰਲਾ ਕੰਮ।
ਕੀ ਕਹਿੰਦਾ ਹੈਗਾ?
ਭੇਜੀ ਇਹਨਾਂ ਨੂੰ ਕਹਿੰਦਾ ਚੁੱਪ ਕੰਮ ਬਾਹਲਾ ਆਲੇ ਦੁਆਲੇ ਬਈ ਸਿਕਿਉਰਿਟੀ ਉਹ ਲੱਗ ਰਿਹਾ ਕੋ ਚੱਕਣ ਉਹਦੇ, ਉਹ ਤੁਹਾਡੇ ਨਾਲੋਂ ਤਕੜਾ ਤਾਂ ਉਹ ਆ ਬਈ, ਉਹ ਲੱਗ ਰਿਹਾ ਜਿਹੜਾ ਬਾਹਲਾ ਵੱਡਾ ਘਰ ਆ ਉਹਦਾ ਤਾਂ। ਓਏ ਕਿਹੜਾ ਉਹ ਓਏ?